ਸਤਿ ਸ਼੍ਰੀ ਅਕਾਲ ਜੀ।
ਵੀ ਕਹਿ ਰਿਹਾ ਵੀ ਉਹਦੇ ਪਿੰਡ ਦੇ ਕੁੱਤੇ ਦੇ ਕੁੱਤੇ ਦਾ ਦੰਦ ਹਿੱਲ ਗਿਆ, ਵੀ ਕੁੱਤੇ ਡਾਕਟਰ ਕੋਲ ਜਾਣਾ ਚਾਹੀਦਾ ਤੇ ਕਿਸੇ ਮਿਸ ਗਾਈ ਦਾ ਕੋਈ ਗੱਲ ਪਤਾ ਨਹੀਂ।
ਤੇ ਹੁਣ ਟਾਈਮ ਹੈਗਾ ਜੀ ਸੱਤ ਅੱਠ ਵਜੇ ਦਾ ਵੱਜ, ਤੇ ਮੈਂ ਬਣਾਉਣ ਲੱਗੀ ਹਾਂ ਭਿੰਡੀਆਂ। ਤੇ ਮੈਂ ਕਿਹਾ ਭਿੰਡੀਆਂ ਦੀ ਰੈਸਪੀ ਸ਼ੇਅਰ ਕਰਦਾ।
ਮੈਂ ਉਹਨੂੰ ਥੱਲੇ ਲਿਖਿਆ ਵੀ ਪੂਰੇ ਪਿੰਡ ਦੇ ਡੱਕੇ ਦੀ ਕੂੜ ਆ।
ਕੜਾਹੀ ਆਪਾਂ ਰੱਖ ਦਿੱਤੀ ਹੈ, ਗੈਸ ਔਨ ਕਰ ਦਈਏ।
ਇਲਾਕੇ ਮਤਲਬ ਬੰਦਿਆ ਪੂਰੇ ਪੰਜਾਬ 'ਚ ਲੋਕ।
ਤੇ ਕਿਸ ਤਰ੍ਹਾਂ ਮੈਂ ਭਿੰਡੀਆਂ ਬਣਾਉਂਦੀ ਹਾਂ, ਮੈਂ ਉਹ ਤੁਹਾਨੂੰ ਦੱਸਾਂਗੀ।
ਮੈਂ ਗੱਲ ਨਾ ਪੂਰੇ, ਮੈਂ ਕਿਹਾ ਵੀ ਉਹ ਗੱਲ ਸੂਰਜ ਦੀ ਹੈ, ਉਹ ਗੱਲ ਇਲਾਕਿਆਂ ਦੀ ਹੈ, ਬੰਦੇ ਉਹਨਾਂ ਕੋਲ ਆਣੇ ਹੀ ਆ।
ਕਦੀ ਵੀ ਭਿੰਡੀਆਂ ਦੀ ਲੇਸ ਨਹੀਂ ਆਏਗੀ, ਕਦੀ ਵੀ ਸੁੱਕੀਆਂ ਸੁੱਕੀਆਂ ਭਿੰਡੀਆਂ ਬਹੁਤ ਸਵਾਦ ਬਣਨਗੀਆਂ।
ਹੁਣ ਆ ਗਈ ਗੱਲ ਸੌਂਫ ਦੀ ਗੱਲ।
ਤੇ ਭਿੰਡੀਆਂ ਦੀ ਕਟਿੰਗ ਮੈਂ ਅੱਜ ਇਦਾਂ ਕੀਤੀ, ਲੰਬੇ ਰੁੱਖ ਵਾਸਤੇ ਇਦਾਂ ਲੰਬੇ ਰੁੱਖ ਕੀਤੀ ਹੋਈ ਆ।
ਕਹਿੰਦੇ ਆ ਵੀ ਸੌਂਫ ਲਾਣ ਲੱਗਿਆ ਨਾ, ਜੇ ਤੁਸੀਂ ਲਾਣ ਆਏ ਹੋ ਕੋਲੋਂ ਇਹ ਪੰਜ ਸੱਤ ਵਾਰ ਤੁਹਾਡਾ ਵੀ ਮੈਂ ਸੌਂਫ ਲਾ ਲਿਆ।
ਕੱਟ ਤੇ ਤੁਸੀਂ ਸਕਦੇ ਹੋ, ਮਤਲਬ ਗੋਲ ਵੀ ਕੱਟ ਸਕਦੇ ਹੋ, ਲੇਕਿਨ ਇਹ ਭਿੰਡੀਆਂ ਮੈਂ ਇਦਾਂ ਕੱਟੀਆਂ।
ਅੱਛਾ। ਵੀ ਮੈਂ ਸੌਂਫ ਲਾ ਲਿਆ।
ਔਰ ਪਿਆਜ਼, ਤਿੰਨ ਚਾਰ ਪਿਆਜ਼ ਮੈਂ ਲਏ ਆ, ਲੰਬੇ ਲੰਬੇ ਪਿਆਜ਼ ਇਦਾਂ ਬਰੀਕ ਬਰੀਕ ਕੱਟ ਲਓ।
ਤੇ ਸੌਂਫ ਤੇ ਹੋ ਜੂਗੀ, ਹੁਣ ਇਹ ਕਿੰਨੀ ਸੱਚ ਆ? ਹੁਣ ਮੈਂ ਪੂਰਾ ਬੰਦਾ ਲਾਇਆ।
ਤੇ ਤਿੰਨ ਚਾਰ ਟਮਾਟਰ ਆ, ਹਰੀਆਂ ਮਿਰਚਾਂ ਨੇ।
ਤੁਸੀਂ ਪੁੱਛਿਆ ਨੀ
ਪਹਿਲਾਂ ਪਾਵਾਂਗੇ ਅਸੀਂ ਤੇਲ,
ਇਹ ਇੱਕ ਦੇਖੀ ਆ।
ਮਸਟਰਡ ਆਇਲ ਪਾਵਾਂਗੀ ਮੈਂ।
ਮੈਂ ਕਿਹਾ ਚੱਲ ਸੌਂਫ ਹੋ ਜੂਗੀ ਤੇ ਉਹ ਅਖੀਰ ਤੇ ਜਦੋਂ ਹੋਏ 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 ਹੁਣ ਲਾਈ ਤਾਂ
ਲਓ ਜੀ, ਆਇਲ ਮੈਂ ਪਾ ਦਿੱਤਾ। ਥੋੜੀ ਹਿੰਗ ਪਾਵਾਂਗੀ ਤੇ ਜੀਰਾ ਪਾਵਾਂਗੀ। ਹਿੰਗ ਮੈਂ ਹਰ ਇੱਕ ਚੀਜ਼ 'ਚ ਯੂਜ਼ ਕਰਦੀ ਹਾਂ, ਭਿੰਡੀਆਂ ਹੋਣ ਪਰ ਜਿਹੜੀ ਮੇਰੀ ਸੁੱਕੀ ਸਬਜ਼ੀ ਹੋਵੇ, ਦੂਜੀ ਸਬਜ਼ੀ ਹੋਵੇ, ਹਿੰਗ ਮੈਂ ਜ਼ਰੂਰ ਪਾਉਂਦੀ ਹਾਂ। ਔਰ ਜੀਰਾ ਔਰ ਹਿੰਗ ਪਾਵਾਂਗੀ। ਤੇ ਕਰ ਲਈਏ ਪਹਿਲਾਂ, ਜਦ ਤੱਕ ਕਿ ਚੰਗੀ ਤਰ੍ਹਾਂ ਮਤਲਬ ਹੀਟ ਚੰਗੀ ਤਰ੍ਹਾਂ ਹੋ ਨਹੀਂ ਜਾਂਦਾ, ਕੜ ਜਾਂਦਾ ਜਿਹਨੂੰ ਕਹਿੰਦੇ ਆ ਕਿ ਜਦੋਂ ਚੀਜ਼ ਨੂੰ ਮਤਲਬ ਰੱਖੋ ਤੇ ਉਹ ਕੜ ਕੱਢ ਕੇ ਕੜ ਜਾਂਦੀ ਹੈ ਨਾ, ਇਦਾਂ ਹੀ ਤੇਲ ਨੂੰ ਕਹਿੰਦੇ ਕੜ ਜਾਣਾ ਪੰਜਾਬੀ 'ਚ। ਤੇ ਤੇਲ ਜਦੋਂ ਕੜ ਜਾਏਗਾ, ਕਿਉਂਕਿ ਸਾਡੇ ਮਾਝੇ ਵਾਲੇ ਕੜ ਜਾਏ ਹੀ ਬੋਲਦੇ ਆ ਤੇਲ ਗਰਮ ਨੂੰ, ਜੋ ਕੋਈ ਵੀ ਚੀਜ਼ ਹੋਵੇ ਉਹਨੂੰ ਕੱਢ ਕੇ ਕਹਿ ਦਿੰਦੇ ਆ। ਤੇ ਤੇਲ ਕੜ ਜਾਏਗਾ ਤਾਂ ਉਸ ਤੋਂ ਬਾਅਦ ਮੈਂ ਪਾਵਾਂਗੀ ਥੋੜੀ ਜਿਹੀ ਹਿੰਗ ਤੇ ਨਾਲੇ ਪਾਵਾਂਗੀ ਜੀਰਾ। ਤੇਲ ਅਸੀਂ ਰੱਖਤਾ ਗਰਮ ਹੋਣ ਲਈ, ਤੇ ਉਹਨਾਂ ਚਿਰ 'ਚ ਮੈਂ ਇਹ ਪਿਆਜ਼ ਹੈ, ਪਿਆਜ਼ ਮੈਂ ਪਾਵਾਂਗੀ, ਹਾਫ ਪਿਆਜ਼ ਪਾਵਾਂਗੀ ਕੱਚੇ ਤੇ ਹਾਫ ਪਿਆਜ਼ ਜਿਹੜੇ ਮੈਂ ਪਾਵਾਂਗੀ ਤੜਕੇ ਦੇ ਵਿੱਚ, ਕਿਉਂਕਿ ਅੱਧੇ ਕੱਚੇ। ਵੈਸੇ ਤਾਂ ਕਈ ਤਰ੍ਹਾਂ ਦੀ ਭਿੰਡੀ ਬਣਦੀ ਆ ਕਿ ਅਸੀਂ ਮਤਲਬ ਤੁਸੀਂ ਇਕੱਠੇ ਪਿਆਜ਼ ਔਰ ਭਿੰਡੀ ਵੀ ਤੁਸੀਂ ਇਹਦਾ ਭੁੰਨ ਸਕਦੇ ਹੋ। ਤੇ ਭਿੰਡੀ ਵੀ ਚਾਰ ਪੰਜ ਤਰ੍ਹਾਂ ਦੀ ਬਣਦੀ ਆ, ਹਨਾ। ਹਰ ਹਰ ਭੈਣ ਦਾ ਵੱਖ-ਵੱਖ ਤਰੀਕਾ ਹੁੰਦਾ ਭਿੰਡੀ ਬਣਾਉਣ ਦਾ, ਤੇ ਇਸ ਕਰਕੇ ਹੁਣ ਮੈਂ ਜਿੱਦਾਂ ਬਣਾ ਰਹੀ ਹਾਂ ਮੈਂ ਤੁਹਾਨੂੰ ਸ਼ੇਅਰ ਕਰ ਰਹੀ ਹਾਂ। ਟੀਵੀ ਦੀ ਆਵਾਜ਼ ਬਹੁਤ ਆ ਰਹੀ ਸੀ, ਤਾਂ ਕਰਕੇ ਮੈਂ ਮੈਂ ਕਿਹਾ ਚਲ ਦਰਵਾਜ਼ਾ ਤੋੜਦਾ। ਤੇ ਹੁਣ ਥੋੜਾ ਜਿਹੀ ਨਹੀਂ ਮੈਂ ਪਾ ਦਿੱਤੀ ਹਿੰਗ, ਹਿੰਗ ਦਿੱਤੀ ਪਾ ਸੀ, ਤੇਲ ਕੱਢ ਗਿਆ ਸੀ ਸਾਡਾ। ਉਸ ਤੋਂ ਬਾਅਦ ਪਾਵਾਂਗੇ ਅਸੀਂ ਜੀਰਾ, ਜੀਰਾ ਪਾਤਾ। ਜੀਰਾ ਤਕਰੀਬਨ ਮੈਂ ਹਰ ਚੀਜ਼ 'ਚ ਹੀ ਯੂਜ਼ ਕਰਦੀ ਹਾਂ। ਤੇ ਉਸ ਤੋਂ ਬਾਅਦ ਪਾਵਾਂਗੀ ਥੋੜੇ ਕੱਟੇ ਹੋਏ ਪਿਆਜ਼, ਲੰਬੇ ਲੰਬੇ ਪਿਆਜ਼ ਅਸੀਂ ਕੱਟ ਲੈਣੇ, ਇਹਨਾਂ ਨੂੰ ਪਿਆਜ਼ਾਂ ਨੂੰ ਪਾ ਦਿੱਤਾ। ਥੋੜੇ ਪਿਆਜ਼, ਇਹ ਪਿਆਜ਼ ਮੈਂ ਰੱਖ ਲਾਂਗੀ, ਇਹ ਮੈਂ ਸਬਜ਼ੀ ਦੇ ਨਾਲ ਬਾਅਦ ਵਿੱਚ ਪਾਵਾਂਗੀ। ਤੇ ਇਹਨੂੰ ਇਦਾਂ ਹਿਲਾ ਲਾਂਗੇ।
ਮੈਂ ਹਮੇਸ਼ਾ ਇੱਦਾਂ ਹੀ ਪਿਆਜ਼ ਭੁੰਨਦੀ ਹਾਂ, ਬੜੇ ਪਤਲੇ ਪਤਲੇ ਪਿਆਜ਼ ਕੱਟਦੀ ਹਾਂ, ਕਿਉਂਕਿ ਇਕੱਲਾ ਇਕੱਲਾ ਪਿਆਜ਼ ਹੋ ਜਾਂਦਾ ਔਰ ਵਰਿਆਮ ਬਹੁਤ ਖੁਸ਼ ਹੋ ਕੇ ਖਾਂਦਾ। ਬੱਚਿਆਂ ਨੂੰ, ਜਦ ਮੇਰੀ ਬੇਟੀ ਵੀ ਸੀ ਇੱਥੇ, ਉਹ ਵੀ ਇੱਦਾਂ ਹੀ ਮਤਲਬ ਟਿਫਨ ਵਿੱਚ ਜਿੱਦਾਂ ਜਾਣੀ ਸਬਜ਼ੀ ਅਤੇ ਇੱਦਾਂ ਹੀ ਮੈਂ ਬਣਾਉਣੀ। ਇਹਨਾਂ ਨੂੰ ਪਿਆਜ਼ ਮੈਂ ਬਰਾਊਨ ਕਰ ਲਾਂਗੀ, ਜ਼ਿਆਦਾ ਨਹੀਂ, ਜ਼ਿਆਦਾ ਬਰਾਊਨ ਨਹੀਂ, ਡਾਰਕ ਬਰਾਊਨ ਨਹੀਂ ਕਰਾਂਗੀ, ਥੋੜ੍ਹੇ ਲਾਈਟ ਬਰਾਊਨ ਕਰਾਂਗੀ। ਲਓ ਜੀ, ਇਹਦੇ ਇਹਨਾਂ ਨੂੰ ਭੁੰਨਦਿਆਂ ਭੁੰਨਦਿਆਂ ਉਦ ਤੱਕ ਅਸੀਂ ਟਮਾਟਰ ਕੱਟ ਲੈਂਦੇ ਹਾਂ। ਟੀ ਵੀ ਦੀ ਆਵਾਜ਼ ਬਹੁਤ ਆ ਰਹੀ, ਹਸਬੈਂਡ ਨੇ ਵਲੋਗ ਲਗਾ ਪਾਕਿਸਤਾਨ ਦੇ ਦੇਖਦੇ ਆ। ਅਤੇ ਇੱਧਰ ਮੈਂ ਟਮਾਟਰ ਕੱਟ ਲਾਂਗੀ। ਬਿਨਾਂ ਟਮਾਟਰ ਤੋਂ ਬਣ ਜਾਂਦੀ ਹੈ ਅਤੇ ਮੈਂ ਇਹ ਟਮਾਟਰ ਜ਼ਰੂਰ ਪਾਵਾਂਗੀ ਔਰ ਨਾਲ ਪਾਵਾਂਗੀ, ਕਿਉਂਕਿ ਭਿੰਡੀ ਆ ਟਮਾਟਰ ਤੋਂ ਬਿਨਾਂ ਵਧੀਆ ਲੱਗਦੀ ਨਹੀਂ। ਥੋੜ੍ਹਾ ਮੇਰਾ ਪੋਟ ਨਾ ਠੀਕ ਹੋਣ ਕਰਕੇ ਨਾ, ਇਸ ਗਰੀਲਾ ਪੋਟ 'ਤੇ ਮੇਰੇ ਪੂਰੀ ਫੋਟੋ ਨਹੀਂ ਆ ਰਹੀ, ਕਿਉਂਕਿ ਮੈਂ ਮੰਗਵਾਉਣਾ ਹੈ। ਮੈਂ ਸੋਚ ਰਹੀ ਹਾਂ ਕਿ ਕੋਈ ਮੈਂ ਵਧੀਆ ਜਿਹਾ ਮੈਨੂੰ ਮਿਲ ਜੇ ਜਿਹ 'ਚ ਮੈਂ ਇੱਦਾਂ ਟੰਗਣ ਵਾਲਾ। ਅਤੇ ਮੈਂ ਕਿਹਾ ਚਲੋ ਆਪਣੇ ਫਰੈਂਡਸ ਨਾਲ ਸ਼ੇਅਰ ਕਰਦਾ, ਮੈਂ ਸਬਜ਼ੀ ਬਣਾਉਣ ਲੱਗੀ ਸੀਗੀ। ਅਤੇ ਹਜੇ ਮੈਂ ਨਮਕ ਨਹੀਂ ਪਾਵਾਂਗੀ, ਨਮਕ ਪਾਉਂਦਿਆਂ ਹੀ ਪਿਆਜ਼ ਜਿਹੜਾ ਬਹੁਤ ਜਲਦੀ ਗਲ ਜਾਂਦਾ, ਇਸ ਕਰਕੇ ਥੋੜ੍ਹੇ ਬਰਾਊਨ ਕਰਕੇ ਫੇਰ ਹੀ ਪਾਵਾਂਗੀ। ਅਤੇ ਹਰੀ ਮਿਰਚ ਨੂੰ ਮੈਂ ਕਦੀ ਵੀ ਨਾਲ ਪਿਆਜ਼ਾਂ ਦੇ ਨਾਲ ਨਹੀਂ ਪਾਉਣਾ ਚਾਹੀਦਾ, ਕਿਉਂਕਿ ਕਈ ਵਾਰੀ ਹਰੀ ਮਿਰਚ ਇੱਦਾਂ ਹੁੰਦੀ ਆ ਕਿ ਬਹੁਤ ਜ਼ਿਆਦਾ ਕੌੜੀ ਕੌੜੀ ਹੁੰਦੀ ਆ ਅਤੇ ਘਰ ਵਿੱਚ ਸਾਰੇ ਉੱਡਦੀ, ਉਹਦੀ ਫਟਕ ਸਾਰਿਆਂ ਨੂੰ ਉੱਡਦੀ ਆ। ਮਿਰਚ ਹਮੇਸ਼ਾ ਹੀ ਮੈਂ ਬਾਅਦ ਵਿੱਚ ਪਾਉਂਦੀ ਹੁੰਦੀ ਹਾਂ। ਅਤੇ ਹੁਣ ਥੋੜ੍ਹੇ ਲਾਈਟ ਬਰਾਊਨ ਹੋ ਗਏ ਨੇ ਅਤੇ ਇਹਨਾਂ ਦੇ ਵਿੱਚ ਮੈਂ ਪਾ ਲਾਂਗੀ ਟਮਾਟਰ। ਸਾਰੀਆਂ ਭੈਣਾਂ ਦਾ ਤਰੀਕਾ ਅਲੱਗ-ਅਲੱਗ ਹੁੰਦਾ ਸਬਜ਼ੀਆਂ, ਕਿਉਂਕਿ ਸਾਰੀਆਂ ਭੈਣਾਂ ਘਰ ਕੰਮ ਨੇ ਕੰਮ ਕਰਦੀਆਂ ਨੇ। ਅਤੇ ਇਹ ਮੈਂ ਪਾ ਦਾਂਗੀ ਹਰੀਆਂ ਮਿਰਚਾਂ ਇੱਕ ਦੋ ਮੈਂ ਇੱਦਾਂ ਹੀ ਇਹਨਾਂ ਨੂੰ ਕੱਟ ਲਗਾ ਕੇ ਹਰੀਆਂ ਮਿਰਚਾਂ ਨੂੰ ਇੱਦਾਂ ਹੀ ਪਾ ਦਾਂਗੀ। ਅਤੇ ਜੇ ਕਿਸੇ ਨੇ ਜ਼ਿਆਦਾ, ਸਾਡੇ ਘਰ 'ਤੇ ਮਿਰਚ ਖਾਂਦੇ ਆ, ਅਤੇ ਇਹ ਮਿਰਚ ਪਾ ਦਾਂਗੀ ਦੋ ਕੁ, ਵਰਿੰਦਰ ਨੂੰ ਪਸੰਦ ਹੈ।
ਤੇ ਸਭ ਤੋਂ ਪਹਿਲਾਂ ਪਾਵਾਂਗੀ ਹਲਦੀ। ਐਕਚੁਅਲੀ ਮੇਰੇ ਕੋਲ ਹੈਗਾ ਹੈ ਨਮਕਦਾਨੀ, ਮੇਰੇ ਕੋਲ ਹੈਗੀ ਹੈ, ਪਰ ਮੈਂ ਯੂਜ਼ ਪਤਾ ਕਿਉਂ ਨਹੀਂ ਕਰ ਰਹੀ ਕਿ ਮੇਰੇ ਬੇਟਾ ਨਾ ਬਹੁਤ ਜ਼ਿਆਦਾ cooking ਨੂੰ ਸ਼ੌਂਕ ਆ, ਤੇ ਜੇ ਮੈਂ ਉਹਨਾਂ ਵਿੱਚ ਪਾਉਂਦੀ ਹਾਂ ਤਾਂ ਸਾਰੇ ਮਸਾਲੇ ਰਲਾ ਦਿੰਦਾ। ਇਸ ਕਰਕੇ ਮੈਂ ਨਾ ਥੋੜ੍ਹਾ ਡੱਬਿਆਂ 'ਚ ਹੀ ਰੱਖਿਆ ਹੋਇਆ। ਮੇਰੇ ਕੋਲ ਸਟੀਲ ਦੀ ਵੀ ਹੈ ਤੇ ਦੂਸਰੀ ਵੀ ਹੈਗੀ ਹੈ, ਕਿਉਂਕਿ ਉਹ ਸਾਰੇ ਮਿਕਸ ਕਰ ਦਿੰਦਾ। ਉਹਨੂੰ ਸ਼ੌਂਕ ਬਹੁਤ ਹੈਗਾ cooking ਦਾ। ਤੇ ਇਹਦੇ 'ਚ ਮੈਂ ਸੈਂਦਾ ਨਮਕ ਪਾਇਆ ਹੋਇਆ, ਤੇ ਮੇਰੀ ਅੱਜ ਨਾ ਦੂਸਰੀ, ਔਰ ਨਮਕ ਜਿਹੜਾ ਸਵਾਦ ਅਨੁਸਾਰ ਸੈਂਦਾ ਨਮਕ ਮੈਂ ਯੂਜ਼ ਕਰਦੀ ਹਾਂ। ਤੇ ਹੁਣ ਮੈਂ ਪਾ ਦਿੱਤਾ ਨਮਕ। ਕਦੀ ਵੀ ਸਟੀਲ ਦੇ ਭਾਂਡੇ ਵਿੱਚ ਨਮਕ ਨਹੀਂ ਪਾਉਣਾ ਚਾਹੀਦਾ, ਚਮਚ ਵੀ ਜਿਹੜਾ ਸਟੀਲ ਦਾ ਨਹੀਂ ਰੱਖਣਾ ਚਾਹੀਦਾ ਨਮਕ। ਹੁਣ ਤੁਸੀਂ ਇਹ ਨਾ ਕਿਉਂ ਕਿ ਇੱਦਾਂ ਕਿਉਂ ਕਹਿ ਰਹੇ ਨੇ, ਕਿ ਵੱਡੇ ਸਾਡੇ ਜਿੱਦਾਂ ਪਹਿਲਾਂ ਪੁਰਾਣੇ ਸਾਡੇ ਦਾਦੀਆਂ ਵਗੈਰਾ ਕਹਿੰਦੀਆਂ ਹੁੰਦੀਆਂ ਕਿ ਸਟੀਲ ਦਾ ਚਮਚ ਨਮਕ ਦੇ ਵਿੱਚ ਨਹੀਂ ਪਾਉਣਾ ਚਾਹੀਦਾ। ਅਸੀਂ ਉਹਨਾਂ ਕੋਲ ਸੁਣਿਆ ਹੋਇਆ ਕਿ ਸਾਡੇ ਲਾਗੇ ਇੱਕ ਆਂਟੀ ਸੀਗੇ ਤੇ ਉਹ ਦੱਸਦੇ ਹੁੰਦੇ ਸੀਗੇ ਕਦੀ ਵੀ ਨਮਕ ਦੇ ਵਿੱਚ ਨਾ ਹੀ ਸਟੀਲ ਦੇ ਭਾਂਡੇ 'ਚ ਨਮਕ ਕੱਢਣਾ ਚਾਹੀਦਾ। ਤੇ ਮੈਂ ਕਿਹਾ ਚਲੋ ਠੀਕ ਹੈ, ਵੱਡਿਆਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਵੈਸੇ ਤਾਂ ਸਾਡੇ ਘਰ ਕੋਈ ਇੱਦਾਂ ਦਾ ਵਿਚਾਰ ਨਹੀਂ ਕਰਦਾ। ਤੇ ਹੁਣ ਮੈਂ ਪਾ ਦਾਂਗੀ ਇਹ ਕਾਲੀ ਮਿਰਚ ਮਸਾਲਾ ਕੁੱਟਿਆ ਹੋਇਆ, ਉਹ ਪਾ ਦਿੱਤਾ। ਤੇ ਮਸਾਲਾ ਮੇਰਾ ਬਹੁਤ ਸੋਹਣਾ ਭੁੱਜ ਗਿਆ ਦੇਖੋ। ਤੇ ਹੁਣ ਮੈਂ ਪਾਵਾਂਗੀ ਇਹਦੇ 'ਚ ਕੱਚੇ ਪਿਆਜ਼। ਇਹਨਾਂ ਨੂੰ ਥੋੜ੍ਹਾ ਜਿਹਾ ਬਾਅਦ ਵਿੱਚ ਇਹਨਾਂ ਨੂੰ ਭੁੰਨ ਲਾਂਗੀ। ਇੱਕ ਤੇ ਇੱਦਾਂ ਤੜਕਾ ਲਗਾਉਣਾ, ਫਿਰ ਕੱਚੇ ਪਿਆਜ਼ਾਂ ਨੂੰ ਇੱਦਾਂ ਥੋੜ੍ਹਾ ਇੱਦਾਂ ਫਰਾਈ ਕਰ ਲਓ ਤੇ ਨਾਲ ਹੀ ਇਹਨੂੰ ਪਲਟੇ ਨੂੰ ਚਲਾਉਂਦੇ ਰਹੋ ਨਾਲ ਨਾਲ ਕਿ ਸਬਜ਼ੀ ਥੱਲੇ ਨਾ ਲੱਗੇ। ਸਿਮ ਫਲੇਮ ਕਰ ਦਿਓ। ਤੇ ਇਸ ਤੋਂ ਬਾਅਦ ਪਾਵਾਂਗੀ ਇਹ ਵਾਲੀਆਂ ਭਿੰਡੀਆਂ ਕੱਟੀਆਂ ਹੋਈਆਂ, ਉਹ ਪਾ ਦਾਂਗੀ। ਇਹ ਨਾ ਕਈ ਮੇਰੀਆਂ ਵਿੱਚ ਸਾਬਤ ਹੀ ਆ ਗਈਆਂ ਭਿੰਡੀ। ਥੋੜ੍ਹੀ ਅੱਜ ਮੈਂ ਲਈ ਸੀ, ਕਿੱਲੋ ਭਿੰਡੀ ਸੀ ਇਹ, ਤੇ ਤੁਹਾਨੂੰ ਪਤਾ ਭਿੰਡੀ ਦੀ ਸਬਜ਼ੀ ਬਣ ਕੇ ਤੇ ਬਹੁਤ ਥੋੜ੍ਹੀ ਜਿਹੀ ਹੋ ਜਾਂਦੀ ਹੈ। ਤੇ ਇਹਨੂੰ ਮੈਂ ਪਾ ਦਿੱਤਾ ਇੱਦਾਂ। ਇੰਨੀ ਵਧੀਆ ਭਿੰਡੀ ਬਣੇਗੀ ਨਾ ਕਿ ਕਦੀ ਵੀ ਇਹਨੇ ਲੇਸ ਨਹੀਂ ਛੱਡਣੀ। ਲੇਸ ਬੋਲ ਦਿੰਦੇ ਪੰਜਾਬੀ ਵਿੱਚ ਨਾ, ਜਿਹੜੀ ਇਹਦੀ ਲੇਸਲਾਪਨ ਹੁੰਦਾ ਜਿਹਨੂੰ ਕਹਿੰਦੇ ਆ, ਚਿਪ ਚਿਪਾ ਜਿਹੀ ਕਰਨ ਲੱਗ ਜਾਂਦੀ, ਲੇਸਲੀ ਬਣ ਜਾਂਦੀ ਹੈ। ਵੈਸੇ ਤਾਂ ਟਮਾਟਰ ਹੈ ਨਾ, ਦਹੀਂ ਵਿੱਚ ਹੀ ਭਿੰਡੀ ਬਹੁਤ ਸਵਾਦ ਬਣਦੀ ਨੇ। ਇੱਕ ਦਿਨ ਮੈਂ ਉਹ ਵੀ ਬਣਾ ਕੇ ਤੁਹਾਨੂੰ ਦੱਸਾਂਗੀ, ਦਹੀਂ ਦੇ ਵਿੱਚ ਹੀ ਭਿੰਡੀ ਮੈਂ ਬਣਾਉਂਦੀ ਹੁੰਦੀ ਹਾਂ। ਤੇ ਮੈਂ ਦੇਖਿਆ ਸੀ ਪਿੰਡਾਂ ਵਿੱਚ ਕਈ ਵਾਰੀ ਟਮਾਟਰ ਨਹੀਂ ਸੀ ਪਹਿਲਾਂ ਯੂਜ਼ ਕਰਦੇ ਤੇ ਉਹ ਦਹੀਂ ਦੀ ਕੌਲੀ ਪਾ ਦਿੰਦੇ ਹੁੰਦੇ ਸੀ ਕਿ ਕੜਛੀ ਪਾ ਦੇਣੀ ਤੜਕੇ 'ਚ, ਸਬਜ਼ੀ ਰਾਜਮਾਂਹ ਛੋਲੇ ਬਣਾਉਂਦੇ ਸੀ ਨਾ, ਮੈਂ ਕਈ ਵਾਰੀ ਦੇਖਦੀ ਛੋਟੇ ਹੁੰਦੇ, ਤੇ ਮੇਰੇ ਚਾਚੀਆਂ ਨਾਲ ਤਾਈਆਂ ਨੇ ਇੱਦਾਂ ਕਰਨਾ ਕਿ ਦਹੀਂ ਦੀ ਦੋ ਦੋ ਚਮਚ ਪਾ ਦੇਣੇ। ਜਿੱਦਾਂ ਮੈਂ ਮਾਲਵੇ ਵੱਲ ਦੇਖਿਆ ਕਿ ਸਬਜ਼ੀ ਵਿੱਚ ਦੁੱਧ ਪਾਉਂਦੇ ਨੇ, ਜਿੱਦਾਂ ਕੱਦੂ ਦੀ ਸਬਜ਼ੀ ਹੁੰਦੀ ਆ, ਤੇ ਸਾਡੇ ਨਹੀਂ ਇੱਧਰ ਪਾਉਂਦੇ। ਤੇ ਇਹ ਸਾਰੇ ਵੱਖ-ਵੱਖ ਇਲਾਕਿਆਂ ਦੀਆਂ ਬੋਲੀਆਂ ਹੈ, ਤੇ ਹੈ ਤੇ ਪੰਜਾਬ ਸਾਰਾ ਇੱਕ ਹੀ ਹੈ, ਪਰ ਆਪਣਾ ਆਪਣਾ ਦਾ ਰਹਿਣ ਸਹਿਣ ਸਾਰਿਆਂ ਦਾ ਅਲੱਗ-ਅਲੱਗ ਹੈ। ਲਓ ਜੀ, ਭਿੰਡੀਆਂ ਬਣ ਕੇ ਉਹ ਤੜਕਾ ਲੱਗ ਗਿਆ, ਤੇ ਹੁਣ ਜਦੋਂ ਇਹ ਬਣਨਗੇ ਫਿਰ ਮੈਂ ਤੁਹਾਨੂੰ ਦੱਸਾਂਗੀ ਕਿ ਬਿਲਕੁਲ ਲੇਸ ਨਹੀਂ ਲੱਗੇਗੀ। ਬਾਅਦ ਵਿੱਚ ਇੱਕ ਥੋੜ੍ਹਾ ਜਿਹਾ ਨਿੰਬੂ ਜੇ ਪਾਉਣਾ ਤੁਹਾਡੀ, ਉਹ ਤੁਸੀਂ ਤੁਹਾਡਾ ਆਪਸ਼ਨ ਹੈ ਕਿ ਤੁਸੀਂ ਪਾਉਣਾ ਜਾਂ ਨਹੀਂ ਪਾਉਣਾ, ਚੁਆਇਸ ਹੈ ਤੁਹਾਡੀ। ਵੈਸੇ ਟਮਾਟਰ ਮੈਂ ਪਾ ਦਿੱਤੇ ਆ। ਤੇ ਇੱਦਾਂ ਹੀ ਜੇ ਤੁਸੀਂ ਅੰਬਚੂਰਾ ਵੀ ਪਾ ਸਕਦੇ ਹੋ, ਟਮਾਟਰ ਨਹੀਂ ਪਾਉਣਾ ਤਾਂ ਅੰਬਚੂਰਾ ਵੀ ਪਾ ਸਕਦੇ ਹੋ। ਤੇ ਮੈਂ ਹੁਣ ਟਮਾਟਰ ਪਾਏ ਆ ਤੇ ਮੈਂ ਇਹਨਾਂ ਨੂੰ ਢੱਕਾਂਗੀ ਨਹੀਂ ਭਿੰਡੀ ਨੂੰ, ਹਮੇਸ਼ਾ ਇਹਨੂੰ ਖੁੱਲ੍ਹਾ ਹੀ ਰਿੰਨਾਂਗੀ ਕਿ ਜੇ ਅਸੀਂ ਭਿੰਡੀ ਨੂੰ ਢੱਕ ਦਈਏ, ਹੈ ਨਾ, ਉੱਪਰੋਂ ਢੱਕ ਦਾਂਗੇ ਤੇ ਉਹ ਉਹਦੇ 'ਚ ਪਾਣੀ ਜਿਹਾ ਇੱਦਾਂ ਆ ਜਾਂਦਾ ਹੈ। ਇਸ ਕਰਕੇ ਭਿੰਡੀ ਨੂੰ ਕਦੀ ਵੀ ਨਹੀਂ, ਕਿਉਂਕਿ ਮੈਂ ਸਵੇਰ ਦੀਆਂ ਭਿੰਡੀਆਂ ਧੋ ਕੇ ਰੱਖੀਆਂ ਹੋਈਆਂ ਸੀ, ਸਾਰਾ ਦਿਨ ਉਹ ਸੁੱਕੀਆਂ ਚੰਗੀ ਤਰ੍ਹਾਂ, ਫਿਰ ਚੰਗੀ ਤਰ੍ਹਾਂ ਕੱਪੜੇ ਤੋਂ ਲੈ ਕੇ ਉਹਨੂੰ ਸਾਫ਼ ਕੀਤੀਆਂ, ਫਿਰ ਉਹਨੂੰ ਕੱਟਿਆ। ਕਿ ਭਿੰਡੀ 'ਚ ਜਾਂ ਪਿਆਜ਼ 'ਚ ਬਿਲਕੁਲ ਪਾਣੀ ਨਹੀਂ ਹੋਣਾ ਚਾਹੀਦਾ ਜਦੋਂ ਵੀ ਤੁਸੀਂ ਭਿੰਡੀ ਬਣਾਓ। ਤੇ ਇੱਦਾਂ ਭਿੰਡੀ ਬਣਾਓਗੇ ਬਹੁਤ ਸਵਾਦ, ਬਹੁਤ ਟੇਸਟੀ ਲੱਗਦੀ ਹੈ। ਤੇ ਮੇਰਾ ਤਾਂ ਇਹ ਤਰੀਕਾ ਹੈ, ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਾ। ਅਗਰ ਕੋਈ ਕਮੀ ਪੇਸ਼ੀ ਹੋਏਗੀ ਤੇ ਪਲੀਜ਼ ਜ਼ਰੂਰ ਦੱਸਣਾ। ਇਹ ਜਦੋਂ ਬਣ ਜਾਏਗੀ ਫਿਰ ਤੁਹਾਨੂੰ ਦਿਖਾਵਾਂਗੀ। ਤੇ ਹੁਣ ਕਰਦੇ ਹਾਂ ਅਗਲੇ ਕੰਮ। ਹੁਣ ਮੈਂ ਬਰਤਨ ਸਾਫ਼ ਕਰਨੇ ਆ ਤੇ ਨਾਲ ਰੋਟੀ ਕਰਨਾ ਦੇਖਦੀ, ਇੱਕ ਪਾਸੇ ਦਾਲ ਧਰਨੀ ਹੈ, ਥੋੜ੍ਹੀ ਸੁੱਕੀ ਸਬਜ਼ੀ ਹੁੰਦੀ ਹੈ ਤੇ ਇਕੱਲੀ ਖਾਧੀ ਵੀ ਨਹੀਂ ਜਾਂਦੀ, ਜਾਂ ਦਹੀਂ ਹੋਵੇ, ਦਹੀਂ ਰਾਤ ਨੂੰ ਅਸੀਂ ਖਾਂਦੇ ਨਹੀਂ, ਦਿਨ 'ਚ ਤਾਂ ਦਹੀਂ ਖਾ ਲਈਦਾ, ਰਾਤ ਨੂੰ ਦਹੀਂ ਮਨਾ ਕੀਤਾ ਕਿ ਨਹੀਂ ਖਾਂਦੇ। ਤੇ ਚਲੋ ਮਿਲਦੇ ਹਾਂ, ਇਹ ਪੱਕੇਗੀ ਫਿਰ ਤੁਹਾਨੂੰ ਦੱਸ। ਭਿੰਡੀਆਂ ਦੇਖੋ, ਜਿਹੜੀ ਲੇਸ ਛੱਡੀ ਆ ਥੋੜ੍ਹੀ ਜਿਹੀ ਨੀ, ਇਹ ਹੁਣੇ ਹਟ ਜਾਏਗੀ। ਇਹਨਾਂ ਨੂੰ ਨੰਗੀਆਂ ਨੂੰ ਹੀ ਰਿੰਨਣਾ, ਥੋੜ੍ਹਾ ਜਿਹਾ ਮੈਂ ਕੱਢ ਕੇ ਰੱਖਿਆ ਹੋਇਆ। ਇਹ ਮੈਂ ਇਕੱਠੇ ਨਿੰਬੂ ਇੱਦਾਂ ਨਿਚੋੜ ਕੇ ਰੱਖ ਲੈਂਦੀ। ਇਹਨਾਂ ਨੂੰ ਤੁਸੀਂ ਦੋ ਦੋ ਹਫ਼ਤੇ ਤੱਕ ਯੂਜ਼ ਕਰ ਸਕਦੇ, ਫਰੀਜ਼ਰ 'ਚ ਰੱਖ ਦਿਓ। ਤੇ ਅੱਜ ਮੈਂ ਤੁਹਾਨੂੰ ਇੱਕ ਇਹ ਦੱਸਾਂਗੀ ਟ੍ਰਿਕ। ਲਓ ਜੀ, ਹੁਣ ਬਿਲਕੁਲ ਲੇਸਲੀ ਨਹੀਂ ਬਣੇਗੀ ਸਬਜ਼ੀ, ਇਹਨੂੰ ਨੰਗੀ ਹੀ ਰਿੰਨਾਂਗੇ ਅਸੀਂ। ਅਸੀਂ ਇਹਦੇ ਉੱਤੇ ਢੱਕਣ ਨਹੀਂ ਦੇਵਾਂਗੇ, ਢੱਕਣ ਨਹੀਂ ਦੇਵਾਂਗੇ, ਥੋੜ੍ਹਾ ਜਿਹਾ ਇੱਦਾਂ ਕਵਾਸਾ ਜਿਹਾ ਢੱਕਣ ਦੇ ਦਾਂਗੇ, ਜ਼ਿਆਦਾ ਨਹੀਂ ਦੇਵਾਂਗੇ। ਤੇ ਸਿਮ 'ਤੇ ਨਹੀਂ ਕਰਨੀ ਪਹਿਲਾਂ, ਪਹਿਲਾਂ ਤਾਂ ਜ਼ਿਆਦਾ ਫਲੇਮ 'ਤੇ ਹੀ ਕਰੋ ਤੁਸੀਂ ਕਿ ਥੱਲੇ ਨਹੀਂ ਲੱਗੇ, ਹੈ ਨਾ। ਤੇ ਉਸ ਤੋਂ ਬਾਅਦ ਤੁਸੀਂ ਘੱਟ ਫਲੇਮ 'ਤੇ ਕਰ ਦਿਓ ਤੇ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਏਗੀ। ਤੇ ਵਰਿਆਮ ਸਿੰਘ ਆ ਦੇਖੋ, ਬੁੱਕਸ ਖਲਾਰਾ ਵਰਿਆਮ ਕੰਮ ਕਰ ਰਿਹਾ ਤੇ ਨਾਲ ਟੀ ਉਹ ਵੀ ਦੇਖ ਰਿਹਾ ਫੋਨ। ਤੇ ਅੱਜ ਬਾਰਿਸ਼ ਬਹੁਤ ਆਈ ਸੀਗੀ ਤੇ ਮੌਸਮ ਇੰਨਾ ਸੋਹਣਾ ਹੋਇਆ ਪਿਆ ਨਾ, ਬਹੁਤ ਸੋਹਣਾ ਮੌਸਮ। ਲਾਈਟ ਔਨ ਕਰੀਏ ਪਹਿਲਾਂ। ਮੌਸਮ ਇੰਨਾ ਸੋਹਣਾ ਹੋਇਆ ਪਿਆ ਨਾ, ਬਹੁਤ ਵਧੀਆ। ਪਾਰਕ 'ਚ ਵੀ ਬੱਚੇ ਖੇਲ ਰਹੇ ਆ ਤੇ ਇੰਨਾ ਸੋਹਣਾ ਮੌਸਮ ਹੋਇਆ, ਇੱਥੇ ਦਿਲ ਕਰਦਾ ਖੜ੍ਹ ਜਾਓ, ਕਿਉਂਕਿ ਰਸੋਈ 'ਚ ਕਰਨ ਵਾਲੇ ਕੰਮ ਮੇਰੇ ਪਏ ਤੇ ਤਾਂ ਕਰਕੇ ਨਹੀਂ ਤਾਂ ਚੇਅਰ ਲੈ ਕੇ ਇੱਥੇ ਮੈਂ ਡਾਵਾਂ ਤੇ ਦੇਖਦੇ ਕੰਮ ਕੁਮ ਕਰਕੇ ਫਿਰ ਦੇਖਦੇ ਬਾਹਰ ਘੁੰਮ ਵਗੈਰਾ ਖਾਣ ਜਾਵਾਂਗੇ। ਤੇ ਦੇਖੋ ਇਸ ਵੇਲੇ ਦਾ ਬੱਦਲ ਬੱਦਲ ਜਿਹੇ ਹੋਏ ਪਏ ਨੇ ਜੀ। ਅੰਦਰ ਚੱਲਦੇ ਹਾਂ, ਕਿਚਨ 'ਚ ਬਰਤਨ ਵਗੈਰਾ ਸਾਫ਼ ਕਾਫੀ ਕਰਨ ਵਾਲੇ ਪਏ ਆ ਤੇ ਤੁਹਾਨੂੰ ਪਤਾ ਬਰਤਨਾਂ ਨੂੰ ਬਹੁਤ ਵਾਧਾ ਤੇ ਰੱਖਿਆ ਹੋਇਆ। ਇਹਨੂੰ ਸਾਫ਼ ਕਰਕੇ ਦੇਖਿਓ, ਮੈਂ ਤਾਂ ਦਿਖਾਉਂਦੀ। ਧਨੀਆ ਔਰ ਜਿਹੜਾ ਮੈਂ ਪੁਦੀਨਾ ਫੇਰ ਸਾਫ਼ ਕਰਕੇ ਰੱਖ ਲਿਆ ਕਿ ਇੱਦਾਂ ਦੀ ਇਹਦੀ ਚਟਨੀ ਫੇਰ ਮੈਂ ਬਣਾਵਾਂਗੀ। ਉਹ ਪਈ ਹੈ, ਲੇਕਿਨ ਹੁਣ ਮੈਂ ਅੰਬੀ ਅੰਬੀਆਂ ਦੀ ਚਟਨੀ ਕੁੱਟਾਂਗੀ, ਉਹ ਵੀ ਠੰਡੀ ਹੁੰਦੀ ਹੈ ਨਾ। ਤੇ ਮੈਂ ਕਿਹਾ ਚਲੋ ਅੰਬੀਆਂ ਦੀ ਚਟਨੀ ਤੇ ਵਿੱਚ ਪੁਦੀਨਾ ਹਾਂ ਤੇ ਇਹ ਸਾਰਾ ਪੈਂਦਾ ਹੀ ਆ। ਤੇ ਤੁਸੀਂ ਕਦੀ ਵੀ ਹਨਾ ਹੁਣ ਪਰੌਂਠਿਆਂ ਨਾਲ ਖਾ ਲਓ, ਆਲੂ ਵਾਲੇ ਪਰੌਂਠੇ ਬਣਾਏ ਸੀ ਅਸੀਂ, ਉਹਦੇ ਨਾਲ ਕਾਫੀ ਖਾ ਲਈ ਤੇ ਇਹਦੇ ਨਾਲ ਪੇਟ ਵੀ ਠੀਕ ਰਹਿੰਦੇ ਆ, ਵੈਸੇ ਵੀ ਠੰਡਾ ਹੁੰਦਾ ਕਿ ਠੰਡਕ ਜਿਹੜੀ ਮਿਲਦੀ ਹੈ। ਲਓ ਜੀ, ਭਿੰਡੀ ਹੋ ਗਈ ਬਣ ਕੇ ਤਿਆਰ। ਇੱਦਾਂ ਇਹਦਾ ਟੈਕਸਚਰ ਦੇਖੋ ਤੁਸੀਂ, ਕਦੀ ਵੀ ਲੇਸਲੀ ਨਹੀਂ ਬਣਦੀ ਭਿੰਡੀ ਇੱਦਾਂ, ਬਹੁਤ ਵਧੀਆ, ਬਹੁਤ ਸਵਾਦ। ਤੇ ਪਰੌਂਠਿਆਂ ਦੇ ਨਾਲ ਤੇ ਵੈਸੇ ਭਿੰਡੀ ਬਹੁਤ ਵਧੀਆ ਲੱਗਦੀ ਹੈ ਨਾ ਸਵੇਰੇ ਮਾਰਨਿੰਗ 'ਚ। ਤੇ ਮੈਂ ਹੁਣ ਤੜਕਾ ਲਗਾ ਲਿਆ, ਮੈਂ ਵਰਿਆਮ ਦਾ ਟਿਫਨ ਵੀ, ਕਿਉਂਕਿ ਵੈਸੇ ਸੈਟਰਡੇ ਨੂੰ ਛੁੱਟੀ ਹੁੰਦੀ ਹੈ ਵਰਿਆਮ ਨੂੰ, ਤੇ ਨਾਈਨਥ ਦੀ ਕਲਾਸ ਹੋਣ ਕਰਕੇ ਇਹਦੀ ਇਲੈ ਸ਼ਾਇਦ ਗਿਆਰਾਂ ਵਜੇ ਤੱਕ ਇਹਦੀ ਕਲਾਸਾਂ ਲੱਗਣਗੀਆਂ। ਤੇ ਹੁਣ ਇਹ ਭਿੰਡੀ ਨੂੰ ਥੋੜ੍ਹਾ ਜਿਹਾ ਮੈਂ ਥੋੜ੍ਹਾ ਤੇਜ਼ ਕਰ ਦਾਂਗੀ, ਪਹਿਲਾਂ ਘੱਟ ਫਲੇਮ 'ਤੇ ਸੀ, ਹੁਣ ਜ਼ਿਆਦਾ ਫਲੇਮ 'ਤੇ ਕਰ ਦਾਂਗੀ। ਤੇ ਇੱਦਾਂ ਭਿੰਡੀ ਬਣ ਕੇ ਹੋ ਜਾਏਗੀ ਤਿਆਰ। ਤੇ ਇਹਨੂੰ ਢੱਕਣਾ ਨਹੀਂ, ਖੁੱਲ੍ਹੀ ਰਹਿਣੋ ਭਿੰਡੀ ਨੂੰ ਹਮੇਸ਼ਾ ਹੀ। ਤੇ ਉਹਨਾਂ ਨੂੰ ਅੰਦਰ ਰੱਖਣਾ। ਤੇ ਵਰਿਆਮ ਨੇ ਬੁੱਕਸ ਵਗੈਰਾ ਦੇਖੋ ਸਾਰੇ ਬੈੱਡ 'ਤੇ ਇੱਦਾਂ ਰੱਖ, ਇੱਦਾਂ ਬੈਠਦਾ। ਤੇ ਹਾਂਜੀ ਫਰੈਂਡਸ, ਇੱਥੇ ਮੈਂ ਲੱਗ ਗਈ ਸੀ ਫਿਰ ਬਰਤਨ ਜਿਹੜੇ ਸ਼ਾਮ ਦੇ ਸੀਗੇ, ਸਾਰੇ ਬਰਤਨਾਂ ਨੂੰ ਸਾਫ਼ ਕਰਨ ਲੱਗ ਗਈ। ਤੇ ਕਾਫੀ ਬਰਤਨ ਹੋ ਜਾਂਦੇ, ਤੁਹਾਨੂੰ ਪਤਾ ਹੀ ਹੈ ਨਾ, ਤੇ ਘਰ ਵਿੱਚ ਭਾਂਡਿਆਂ ਦਾ ਤਾਂ ਬਹੁਤ ਵਾਧਾ ਹੁੰਦਾ। ਤੇ ਫਿਰ ਇਹ ਮੈਂ ਬਰਤਨ ਸਾਫ਼ ਕਰਕੇ ਨਾਲ ਮੈਂ ਆਟਾ ਗੁੰਨ ਲਾਂਗੀ ਤੇ ਭਿੰਡੀ ਬਣ ਕੇ ਹੋ ਗਈ ਤਿਆਰ। ਤੇ ਆਲੂ ਵਾਲੇ ਪਰੌਂਠੇ ਪਏ ਨੇ ਤੇ ਉਹ ਨਾਲ ਲਵਾਂਗੇ। ਤੇ ਜੇ ਤੁਹਾਨੂੰ ਥੋੜ੍ਹਾ ਜਿਹਾ ਵੀ ਮੇਰਾ ਵਲੋਗ ਵਧੀਆ ਲੱਗਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ। ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੋਗ ਲੈ ਕੇ ਆਉਂਦੇ ਹਾਂ। ਓਕੇ, ਬਾਏ ਬਾਏ, ਟਾ ਟੇਕ ਕੇਅਰਸ।